ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ। ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ।
ਜੇ ਤੂੰ ਚਾਹੁੰਦਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ। ਜੇ ਤੂੰ ਚਾਹੁੰਦਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ।
ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ। ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ। ਜੇ ਤੂੰ
ਚਾਹੁੰਦਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ। ਜੇ ਤੂੰ ਚਾਹੁੰਦਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ।
ਜੇ ਤੂੰ ਚਾਹੁੰਨਾ ਏ ਤੇ ਆਉਣਾ ਬਾਬੇ ਨਾਨਕ ਨੂੰ, ਜੇ ਤੂੰ
ਚਾਹੁੰਦਾ ਏ ਤੇ ਆਉਣਾ ਬਾਬੇ ਨਾਨਕ ਨੂੰ,
ਜੇ ਤੂੰ ਚਾਹੁੰਨਾ ਏ ਤੇ ਆਉਣਾ ਬਾਬੇ ਨਾਨਕ ਨੂੰ,
ਜੇ ਤੂੰ ਚਾਹੁੰਦਾ ਏ ਤੇ ਆਉਣਾ ਬਾਬੇ ਨਾਨਕ ਨੂੰ,
ਜੇ ਤੂੰ ਚਾਹੁੰਨਾ ਏ ਤੇ ਆਉਣਾ ਬਾਬੇ ਨਾਨਕ ਨੂੰ, ਜੇ ਤੂੰ ਚਾਹੁੰਨਾ ਏ ਤੇ ਆਉਣਾ ਬਾਬੇ ਨਾਨਕ ਨੂੰ, ਭਾਈ ਲਹਿਣੇ ਦੇ ਵਾਂਗਰਾਂ ਤੇ ਆਉਣਾ ਸਿੱਖ ਲੈ। ਜੇ ਤੂੰ ਚਾਹੁੰਨਾ ਏ ਤੇ ਆਉਣਾ ਬਾਬੇ ਨਾਨਕ ਨੂੰ, ਭਾਈ ਲਹਿਣੇ ਦੇ ਵਾਂਗਰਾਂ ਤੇ ਆਉਣਾ ਸਿੱਖ ਲੈ। ਜੇ ਤੂੰ
ਚਾਹੁੰਦਾ ਏ ਤੇ ਆਉਣਾ ਬਾਬੇ ਨਾਨਕ ਨੂੰ, ਭਾਈ ਲਹਿਣੇ ਦੇ ਵਾਂਗਰਾਂ ਤੇ ਆਉਣਾ ਸਿੱਖ ਲੈ।
ਜੇ
ਤੂੰ ਚਾਹੁੰਦਾ ਏ ਤੇ ਆਉਣਾ ਬਾਬੇ ਨਾਨਕ ਨੂੰ, ਭਾਈ ਲਹਿਣੇ ਦੇ ਵਾਂਗਰਾਂ ਤੇ ਆਉਣਾ ਸਿੱਖ ਲੈ।
ਜੇ ਤੂੰ ਚਾਹੁੰਨਾ ਏ ਛਕਾਉਣਾ ਬਾਬੇ ਨਾਨਕ ਨੂੰ।
ਜੇ ਤੂੰ ਚਾਹੁੰਦਾ ਏ ਛਕਾਉਣਾ ਬਾਬੇ ਨਾਨਕ ਨੂੰ,
ਜੇ ਤੂੰ ਚਾਹੁੰਦਾ ਏ ਛਕਾਉਣਾ ਬਾਬੇ ਨਾਨਕ ਨੂੰ,
ਜੇ ਤੂੰ ਚਾਹੁੰਦਾ ਏ ਛਕਾਉਣਾ ਬਾਬੇ ਨਾਨਕ ਨੂੰ,
ਜੇ ਤੂੰ ਚਾਹੁੰਦਾ ਏ ਛਕਾਉਣਾ ਬਾਬੇ ਨਾਨਕ ਨੂੰ, ਜੇ ਤੂੰ ਚਾਹੁੰਦਾ ਏ ਛਕਾਉਣਾ ਬਾਬੇ ਨਾਨਕ ਨੂੰ, ਭਾਈ ਲਾਲੋ ਦੇ ਵਾਂਗਰਾਂ ਛਕਾਉਣਾ।
ਸੰਤ ਕੀ ਸੰਗਤ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਜਾਨੀ ਗੌਰਵ ਗਰਗ ਸ਼ੇਰਪੁਰ ਵੱਲੋਂ ਪਿਆਰ ਭਰੀ ਨਮਸਕਾਰ। ਆਓ ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਬਹੁਤ ਹੀ ਪਵਿੱਤਰ ਅਸਥਾਨ ਤੀਰਥ ਰਾਜ ਮੇਲਾ ਸ਼੍ਰੀ ਕਪਾਲ ਮੋਚਨ ਹਰਿਆਣਾ, ਜਿੱਥੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਬਹੁਤ ਹੀ ਸ਼ਰਧਾ ਨਾਲ ਮਨਾਇਆ ਗਿਆ। ਇਸ ਮੌਕੇ ਦੇਸ਼ਾਂ ਵਿਦੇਸ਼ਾਂ ਤੋਂ ਵੱਡੀ ਗਿਣਤੀ ਵਿੱਚ ਸੰਗਤਾਂ ਪੁੱਜ ਕੇ ਅਸਥਾਨ ਤੇ ਨਤਮਸਤਕ ਹੋਈਆਂ ਤੇ ਆਪਣਾ ਜੀਵਨ ਸਫਲਾ ਕੀਤਾ। ਸਮਾਗਮਾਂ ਮੌਕੇ ਉਦਾਸੀਨ ਆਸ਼ਰਮ ਡੇਰਾ ਥੇਹ ਵਾਲਾ, ਪਿੰਡ Jakhepal ਚਾਰੇਵਾਸ, ਜ਼ਿਲ੍ਹਾ ਸੰਗਰੂਰ ਵੱਲੋਂ ਹਰ ਸਾਲ ਦੀ ਤਰ੍ਹਾਂ ਅਸਥਾਨ ਦੇ ਮੌਜੂਦਾ ਗੱਦੀਨਸ਼ੀਨ ਸ਼੍ਰੀ ਮਾਨ ਮਹੰਤ ਰਤਨ ਦਾਸ ਜੀ ਵੱਲੋਂ ਸਾਲਾਨਾ ਵਿਸ਼ਾਲ ਲੰਗਰ ਬਹੁਤ ਹੀ ਸ਼ਰਧਾ ਨਾਲ ਲਗਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਪੁੱਜੀਆਂ ਅਤੇ ਪੰਗਤਾਂ ਵਿੱਚ ਬੈਠ ਕੇ ਲੰਗਰ ਦਾ ਆਨੰਦ ਮਾਣਿਆ। ਪ੍ਰਸਿੱਧ ਕਵੀਸ਼ਰ ਜਥਾ ਮਾਸਟਰ ਭੀਮ ਮੌੜ ਨੇ ਲੰਬਾ ਸਮਾਂ ਸੰਤਾਂ ਦੀ ਮਹਿਮਾ ਦਾ ਗੁਣਗਾਨ ਕੀਤਾ। ਇਹਨਾਂ ਸਮਾਗਮਾਂ ਮੌਕੇ ਸਾਡੇ ਰਿਪੋਰਟਰ ਗੌਰਵ ਗਰਗ ਸ਼ੇਰਪੁਰ ਨਾਲ ਗੱਲਬਾਤ ਕਰਦਿਆਂ ਮਹੰਤ ਰਤਨ ਦਾਸ ਜੀ ਡੇਰਾ ਥੇਹਵਾਲਾ ਪਿੰਡ Jakhepal, ਮਹੰਤ ਭਗਵਾਨ ਦਾਸ ਜੀ Jakhepal, ਮਹੰਤ ਕੇਵਲ ਦਾਸ ਜੀ ਡੇਰਾ ਹੱਕਤਲਾ ਸਰਦੂਲਗੜ੍ਹ, ਮਹੰਤ ਲక్ష్ਮਣ ਮੁਨੀ ਜੀ ਚਹਿਲਾ ਵਾਲੀ, ਮਹੰਤ ਬਸੰਤ ਦਾਸ ਜੀ ਭਾਵਾ, ਮਹੰਤ ਗੁਰਮੇਲ ਦਾਸ ਜੀ ਫਲੇੜਾ, ਮਹੰਤ ਹਰਮਨ ਦਾਸ ਜੀ ਝੰਡੂਕੇ, ਮਹੰਤ ਜਗਦੀਸ਼ ਮੁਨੀ ਜੀ ਬਰੇ ਸਮੇਤ ਵੱਖ-ਵੱਖ ਮਹਾਂਪੁਰਸ਼ਾਂ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ ਅਤੇ ਆਈਆਂ ਸੰਗਤਾਂ ਦਾ ਧੰਨਵਾਦ ਕਰਦਿਆਂ ਇਸ ਪਵਿੱਤਰ ਦਿਹਾੜੇ ਦੀ ਸਮੂਹ ਸੰਗਤਾਂ ਨੂੰ ਵਧਾਈ ਵੀ ਦਿੱਤੀ। ਤੀਰਥਰਾਜ ਮੇਲਾ ਸ਼੍ਰੀ ਕਪਾਲ ਮੋਚਨ ਹਰਿਆਣਾ ਤੋਂ ਗੌਰਵ ਗਰਗ ਸ਼ੇਰਪੁਰ ਦੀ ਇੱਕ ਖਾਸ ਰਿਪੋਰਟ।
ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਦੇਖ ਜਰਾ।
ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ
ਇਸ ਦਰ ਤੇ ਆ ਕੇ ਵੇਖ ਜਰਾ।
ਜੇ ਤੂੰ ਦੁਨੀਆ
ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ।
ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਅੱਖੀਆਂ ਵਿੱਚ ਬਾਬੇ
ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ।
ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਵਿਗੜੀ ਹੋਈ ਕਿਸਮਤ ਬਣਨੇ ਨੂੰ ਇੱਥੇ ਇੱਕ ਵੀ ਪਲ ਨਹੀਂ ਲੱਗਦਾ।
ਹੋਈ ਕਿਸਮਤ ਬਣਨੇ ਨੂੰ ਇੱਥੇ ਇੱਕ ਵੀ ਪਲ ਨਹੀਂ ਲੱਗਦਾ।
ਵਿਗੜੀ ਹੋਈ ਕਿਸਮਤ ਬਣਨੇ ਨੂੰ ਇੱਥੇ ਇੱਕ ਵੀ ਪਲ ਨਹੀਂ ਲੱਗਦਾ। ਤੂੰ ਖਾਕ ਦਾਤੇ ਦੇ ਚਰਨਾਂ ਦੀ ਮਸਤਕ ਨੂੰ ਲਾ ਕੇ ਵੇਖ ਜਰਾ। ਤੂੰ ਖਾਕ ਦਾਤੇ ਦੇ ਚਰਨਾਂ ਦੀ ਮਸਤਕ ਨੂੰ ਲਾ ਕੇ ਵੇਖ ਜਰਾ। ਜੇ ਤੂੰ
ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ।
ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਜਿੱਦਾਂ ਵੀ ਤਕਦੀਰ ਤੇਰੀ ਫਿਰ ਆਪੇ ਹੀ ਬਣ ਜਾਵੇਗੀ।
ਜਿੱਦਾਂ ਦੀ ਤਕਦੀਰ ਤੇਰੀ ਫਿਰ ਆਪੇ ਹੀ ਬਣ ਜਾਵੇਗੀ।
ਜਿੱਦਾਂ ਵੀ ਤਕਦੀਰ ਤੇਰੀ ਫਿਰ ਆਪੇ ਹੀ ਬਣ ਜਾਵੇਗੀ। ਤੂੰ ਆਪਣੇ ਰੁੱਸੇ ਪ੍ਰੀਤਮ ਨੂੰ, ਤੂੰ ਆਪਣੇ ਰੁੱਸੇ ਪ੍ਰੀਤਮ ਨੂੰ ਇੱਕ ਵਾਰ ਮਨਾ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ
ਕੁਝ ਖੱਟਣਾ ਏ,
ਇਸ ਦਰ ਤੇ
ਆ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ,
ਇਸ ਦਰ ਤੇ
ਆ ਕੇ ਵੇਖ ਜਰਾ।
ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਇੱਥੇ ਸਭ ਦੀ ਝੋਲੀ ਭਰਦੀ ਐ ਜੋ ਸ਼ਰਧਾ ਧਾਰ ਕੇ ਆ ਜਾਵੇ।
ਸਭ ਦੀ ਝੋਲੀ ਭਰਦੀ ਐ ਜੋ ਸ਼ਰਧਾ ਧਾਰ ਕੇ ਆ ਜਾਵੇ।
ਇੱਥੇ ਸਭ ਦੀ ਝੋਲੀ ਭਰਦੀ ਐ ਜੋ ਸ਼ਰਧਾ ਧਾਰ ਕੇ ਆ ਜਾਵੇ। ਤੂੰ ਮਾਲਕ ਦੇ ਚਰਨਾਂ ਦੀ, ਤੂੰ ਮਾਲਕ ਦੇ ਚਰਨਾਂ ਦੀ ਮਨ ਪ੍ਰੀਤ ਬਣਾ ਕੇ ਵੇਖ ਜਰਾ। ਜੇ ਤੂੰ ਦੁਨੀਆ
ਸ਼ਾਮ ਤੇਰੀ ਮੂਰਤੀ ਬਿਰਾਜ ਸ਼ੇਸ਼ ਤੇ, ਭਗਤ ਜਨੋਂ ਪੁਕਾਰਦੇ ਹਮੇਸ਼ ਤੇ, ਭਗਤ ਜਨੋਂ ਪੁਕਾਰਦੇ ਹਮੇਸ਼ ਤੇ।
ਅਵਤਾਰੀ ਗੁਰੂਆਂ ਨੂੰ ਰੰਗ ਲੈ, ਆਪਦੇ ਰੰਗਾਂ ਦੇ ਵਿੱਚ ਮੈਨੂੰ ਰੰਗ ਲੈ, ਆਪਦੇ ਰੰਗਾਂ ਦੇ ਵਿੱਚ ਸ਼ਾਮ ਰੰਗ ਲੈ।
ਸ਼ਾਮ ਰੂਪ ਝਲਕ ਵਿਖਾ ਆਣ ਕੇ, ਵੀ ਵਿਖਾ ਆਣ ਕੇ, ਘਟ ਕਰੇ ਸੁਨੇਰ ਦਾਸ ਜਾਣ ਕੇ, ਘਟ ਕਰੇ ਸੁਨੇਰ ਦਾਸ ਜਾਣ ਕੇ।
ਮੇਰੇ ਖੰਡੇ ਦੀ ਕੰਡ ਤੇ ਰੰਗ ਲੈ, ਆਪਦੇ ਰੰਗਾਂ ਦੇ ਵਿੱਚ ਮੈਨੂੰ ਰੰਗ ਲੈ, ਆਪਦੇ ਰੰਗਾਂ ਦੇ ਵਿੱਚ ਸ਼ਾਮ ਰੰਗ ਲੈ।
ਕਹਿੰਦੇ ਦਸ ਪੰਜ ਪਤੀ ਦੀ ਮਕਾਨ ਵਾਸਨਾ, ਦੀ ਮਕਾਨ ਵਾਸਨਾ, ਪਕੜਾ ਕਦਮ ਨਹੀਂ ਰਹੇ ਕੜਾਸ਼ਨਾ, ਪਕੜਾ ਕਦਮ ਨਹੀਂ ਰਹੇ ਕੜਾਸ਼ਨਾ।
ਅਮਨ ਸਲਾਮ ਮਾਰ ਕੇ ਰੰਗ ਲੈ, ਆਪਦੇ ਰੰਗਾਂ ਦੇ ਵਿੱਚ ਮੈਨੂੰ ਰੰਗ ਲੈ, ਆਪਦੇ ਰੰਗਾਂ ਦੇ ਵਿੱਚ ਸ਼ਾਮ ਰੰਗ ਲੈ।
ਰੂਪ ਕਾ ਦੀ ਲੜੀ ਦੀ ਆਪ ਸਾਰ ਲਈ, ਤੁਸੀਂ ਆਪ ਸਾਰ ਲਈ, ਰਾਮ ਰੂਪ ਹੋ ਕੇ ਤਾਰਕਾ ਸੰਘਾਰ ਲਈ, ਰਾਮ ਰੂਪ ਹੋ ਕੇ ਤਾਰਕਾ ਸੰਘਾਰ ਲਈ।
ਵਿੱਚ ਕਾ ਸੰਘਾਰ ਖੇਮ ਦਾ ਰੰਗ ਲੈ, ਆਪਦੇ ਰੰਗਾਂ ਦੇ ਵਿੱਚ ਮੈਨੂੰ ਰੰਗ ਲੈ, ਆਪਦੇ ਰੰਗਾਂ ਦੇ ਵਿੱਚ ਸ਼ਾਮ ਰੰਗ ਲੈ।
ਪ੍ਰੇਮ ਦਾ ਤਮਰੇ ਖੋਲੇ ਰਮਨ ਮੈਂ, ਖੋਲੇ ਰਮਨ ਮੈਂ, ਜਬ ਤੋ ਰਹਿਤ ਸੁਖ ਹੋ ਤਨ ਮੇ, ਜਬ ਤੋ ਰਹਿਤ ਸੁਖ ਹੋ ਤਨ ਮੇ।
ਸਾਰੇ ਅਤ ਰੋਗ ਦਿਲਾਂ ਦੇ
ਕਹਿੰਦੇ ਭਾਰਤ ਦੇ ਰਾਣੀ ਬਾਤ ਆਪ ਪਾਰਦਾ, ਬਾਬੇ ਆਪ ਪਾਰਦਾ, ਬਾਬੇ ਤੋਂ ਕਰੋੜ ਦਾ ਬਣਾ ਕਲਿਆਣ ਦਾ, ਬਾਬੇ ਤੋਂ ਕਰੋੜ ਦਾ ਬਣਾ ਕਲਿਆਣ ਦਾ। ਮੇਰੇ ਦਰ ਨੂੰ ਗਏ ਛੱਡ ਕੇ, ਤੁਸੀਂ ਗਏ ਛੱਡ ਕੇ, ਬੇਗਲਾ ਕਰ ਮੈਂ ਝੰਡਾ ਕੱਢ ਕੇ, ਬੇਗਲਾ ਕਰ ਮੈਂ ਝੰਡਾ ਕੱਢ ਕੇ। ਅੱਜ ਮੇਰੇ ਨਾਲ ਕਾਰੇ ਲਗਾਏ ਅੰਗਰੇ।
ਮੇਰੇ ਨਾਲ ਹੰਕਾਰੀ ਨੇ ਲਗਾਏ ਰੰਗ ਲੈ, ਨਾ ਲਗਾਏ ਰੰਗ ਲੈ, ਨਾ ਲਗਾਏ ਰੰਗ ਲੈ।
ਸ਼ਿਆਮ ਆਪਣੇ ਰੰਗਾਂ ਦੇ ਵਿੱਚ ਸਾਨੂੰ ਰੰਗ ਲੈ,
ਰੰਗਾਂ ਦੇ ਵਿੱਚ ਸ਼ਿਆਮ ਰੰਗ ਲੈ।
ਕਹਿੰਦੇ ਭਾਗਤਾ ਸੁਦਾਮਾ ਦੇ ਦੰਦਾ ਲਗਾਈ ਕੇ, ਬਖਸ਼ੀ ਦਵਾਰਕਾ ਪਰੀਤ ਪਾਈ ਕੇ, ਬਖਸ਼ੀ ਦਵਾਰਕਾ ਪਰੀਤ ਪਾਈ ਕੇ।
ਕਹਿੰਦੇ ਗਿਆਨ ਕਾ ਬਣਾਈ ਢੰਗ ਲੈ, ਆਪ ਦੇ ਰੰਗਾਂ ਦੇ ਵਿੱਚ ਮੈਨੂੰ ਰੰਗ ਲੈ, ਆਪ ਦੇ ਰੰਗਾਂ ਦੇ ਵਿੱਚ ਸ਼ਿਆਮ ਰੰਗ ਲੈ।
ਕਹਿੰਦੇ ਜਮਨਾ ਕਿਨਾਰੇ
ਲੈ, ਜੇ ਤੂੰ ਚਾਹੁੰਨਾ ਏ ਛਕਾਉਣਾ ਬਾਬੇ ਨਾਨਕ ਨੂੰ, ਭਾਈ ਲਾਲੋ ਦੇ ਵਾਂਗਰਾਂ ਛਕਾਉਣਾ ਸਿੱਖ ਲੈ।
ਜੇ ਤੂੰ ਚਾਹੁੰਨਾ ਏ ਛਕਾਉਣਾ ਬਾਬੇ ਨਾਨਕ ਨੂੰ, ਭਾਈ ਲਾਲੋ ਦੇ ਵਾਂਗਰਾਂ ਛਕਾਉਣਾ ਸਿੱਖ ਲੈ। ਜੇ ਤੂੰ ਚਾਹੁੰਨਾ ਏ ਛਕਾਉਣਾ ਬਾਬੇ ਨਾਨਕ ਨੂੰ, ਭਾਈ ਲਾਲੋ ਦੇ ਵਾਂਗਰਾਂ ਛਕਾਉਣਾ ਸਿੱਖ ਲੈ।
ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ। ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ।
ਜੇ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ। ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ।
ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ, ਭੈਣ ਨਾਨਕੀ ਦੇ ਵਾਂਗਰਾਂ ਬੁਲਾਉਣਾ ਸਿੱਖ ਲੈ। ਜੇ ਤੂੰ ਚਾਹੁੰਨਾ ਏ ਬੁਲਾਉਣਾ ਬਾਬੇ ਨਾਨਕ ਨੂੰ।
ਚੰਦਰ ਭਗਵਾਨ ਕੀ ਜੈ, ਗੁਰੂ ਨਾਨਕ ਦੇਵ ਮਹਾਰਾਜ ਕੀ ਜੈ, ਬਾਬਾ ਪਰਮਾਨੰਦ ਮਹਾਰਾਜ ਕੀ ਜੈ, ਕਿਸ਼ਨ ਦਾਸ ਮਹਾਰਾਜ ਕੀ ਜੈ, ਤੀਰਥ ਰਾਜ ਕਪਾਲ ਮੋਚਨ ਕੀ ਜੈ। ਜੋ ਵੀ ਅੱਜ ਦਾ ਮੁੱਖ ਦਿਹਾੜਾ ਹੈ ਕਪਾਲ ਮੋਚਨ ਦਾ ਮੇਲਾ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਅੱਜ ਦੀ ਰਾਤ ਨੂੰ ਹੋਣ ਜਾ ਰਿਹਾ ਹੈ। ਕਪਾਲ ਮੋਚਨ ਦਾ ਤੀਰਥ ਯਾਤਰਾ ਤੇ ਯਾਤਰੀ ਜੋ ਆਏ ਨੇਗੇ, ਇਸ ਲੰਗਰ ਦੇ ਵਿੱਚ ਬਾਬਾ ਜੀ ਇੱਕ ਸ੍ਰੀ ਸ੍ਰੀ 108 ਮਹੰਤ ਮਹਾਰਾਜ ਰਤਨ ਦਾਸ ਜੀ ਮਹਾਰਾਜ ਡੇਰਾ Jakhepal ll Theh Wala, ਉੱਥੋਂ ਆਪਾਂ ਸਾਰੇ ਰਲ ਮਿਲ ਕੇ ਲੰਗਰ ਦਾ ਪ੍ਰਬੰਧ ਕੀਤਾ ਹੈ। ਕਈ ਦਿਨ ਹੋ ਗਏ ਅੱਜ ਤੇ ਜਿਹੜਾ ਸੰਗਤਾਂ ਪੰਡਾਲ ਦੇ ਵਿੱਚ ਪਹੁੰਚ ਰਹੀਆਂ ਨੇ। ਅਖੰਡ ਪਾਠ ਮਹਾਰਾਜ ਜੀ ਕਈ ਦਿਨ ਤੋਂ ਲੈ ਕੇ ਪ੍ਰਕਾਸ਼ ਨੇ। ਅੱਜ ਆਪਾਂ ਸਾਰੇ ਇਕੱਠੇ ਹੋ ਕੇ ਵਧਾਈਆਂ ਦੇਣੀਆਂ ਗੁਰੂ ਨਾਨਕ ਦੇਵ ਜੀ ਨੂੰ ਮਹਾਰਾਜ ਜੀ ਦੇ ਜਨਮ ਦਿਹਾੜੇ ਤੇ। ਬਾਕੀ ਜੋ ਵੀ ਦੇਖ ਰਹੇ ਹਾਂ ਸੰਗਤਾਂ ਦੇ ਵਿੱਚ ਜਿਹੜਾ ਉਤਸ਼ਾਹ ਹੈ, ਉਤਸ਼ਾਹ ਸਭ ਤੋਂ ਵੱਡਾ ਮਹਾਂਪੁਰਸ਼ਾਂ ਦਾ ਲੰਗਰ ਦਾ ਹੈ। ਲੰਗਰ ਹਰੇਕ ਚਲਾ ਨਹੀਂ ਸਕਦਾ, ਲੰਗਰ ਹਰੇਕ ਦੇ ਸੇਵਾ ਦਿਨ ਤੇ ਰਾਤ ਦੇਖਦੇ ਹਾਂ ਸੇਵਾ ਦਾ। ਤੇ ਮਾਈਆਂ ਬੀਬੀਆਂ ਮੇਰਾ ਖਿਆਲ 150 200 ਬੰਦਾ ਜਖੇਪਲ ਤੋਂ ਆਇਆ, ਬਾਕੀ ਹੋਰ ਪਿੰਡਾਂ ਤੋਂ। ਬਹੁਤ ਬਹੁਤ ਮੈਂ ਤਾਂ ਬਾਬਾ ਜੀ ਦਾ ਇਹੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਉਪਰਾਲਾ ਕਰਦੇ ਆ। ਇੱਥੇ ਆਪਾਂ ਨੂੰ ਜਗ੍ਹਾ ਵੀ ਮਿਲਦੀ ਹੈ, ਤੰਬੂ ਵੀ ਮਿਲਦੇ ਹੈ। ਬਹੁਤ ਜ਼ਿਆਦਾ ਸਾਧੂ ਮਹਾਤਮਾ ਆਏ ਨੇ, ਨਾਲ ਸਾਡੇ ਲక్ష్ਮਣੀ ਖਿਆਲੀ ਚਹਿਲਾਂ ਵਾਲੀ ਖੜ੍ਹੇ ਹੈ ਤੇ ਆਪਣਾ ਭਗਵਾਨ ਦਾਸ ਜੀ ਜਖੇਪਲ ਵਾਲੇ ਸੰਤਾਂ ਦੇ ਗੁਰਭਾਈ ਤੇ ਦੂਜੇ ਗੁਰਮੇਲ ਦਾਸ ਜੀ ਤੇ ਮੁਲਕ ਦਾਸ ਜੀ ਨੇ, ਸਾਰੇ ਮਹਾਂਪੁਰਸ਼ ਸਾਡੇ ਨਾਲ ਖੜ੍ਹੇ ਨੇਗੇ ਜਿਹੜੇ ਇੱਥੇ ਪਹੁੰਚੇ ਨੇ, ਇਹ ਠਹਿਰੇ ਹੋਏ ਨੇ।
ਛੋਟੇ ਛੋਟੇ ਚੇਲੇ ਸਾਡੇ ਭਤੀਜੇ ਚੇਲੇ ਮਹਾਰਾਜਾ ਉਤਾਂ ਵਾਲੀ ਡੇਰਾ ਗੁਲਾਬਦਾਸ ਜੀ, ਇਹਨਾਂ ਦਾ ਜੋ ਵੀ ਸੰਗਤਾਂ ਦਾ ਮੈਂ ਧੰਨਵਾਦ ਕਰਦਾ। ਸਾਰੇ ਦੇਸ਼ ਵਿਦੇਸ਼ ਬੈਠਿਆਂ ਨੂੰ ਗੁਰੂ ਨਾਨਕ ਦੇਵ ਜੀ ਦੀਆਂ ਲੱਖ ਲੱਖ ਵਧਾਈਆਂ।
ਜੀ ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਕੀ ਜੈ, ਤੀਰਥਰਾਜ ਕਪਾਲ ਮੋਚਨ ਕੀ ਜੈ। ਅੱਜ ਆਪਾਂ ਜੋ ਇਸ ਮਹਾਨ ਤੀਰਥ ਦੇ ਉੱਤੇ, ਬਹੁਤ ਹੀ ਪੁਰਾਤਨ ਤੀਰਥ ਹੈ ਇਹ, ਜਿੱਥੇ ਦੂਰੋਂ ਨੇੜਿਓਂ ਸਾਰੇ ਪੰਜਾਬ ਚੋਂ ਕੀ ਵਿਸ਼ਵ ਭਰ ਦੇ ਵਿੱਚੋਂ ਸੰਗਤਾਂ ਪਹੁੰਚੀਆਂ ਹੋਈਆਂ ਨੇ। ਇਹ ਤੀਰਥ ਕੋਈ ਅੱਜ ਦਾ ਨਹੀਂ ਹੈਗਾ, ਯੁੱਗਾਂ ਤੋਂ ਇਹ ਤੀਰਥ ਹੈਗਾ। ਇਸ ਤੀਰਥ ਦੇ ਉੱਤੇ ਭਗਵਾਨ ਸ਼ਿਵਾਂ ਦੇ ਜੋ ਕਪਾਲੀ ਲੱਗੀ ਹੋਈ ਸੀ, ਉਹ ਇੱਥੇ ਉਤਰੀ ਅਤੇ ਜੋ ਆਪਾਂ ਗਊ ਵੱਛੇ ਵਾਲਾ ਤਲਾਅ ਕਹਿੰਦੇ ਹਾਂ, ਉਹ ਤਲਾਅ ਦੇ ਉੱਤੇ ਇਸ ਤਰ੍ਹਾਂ ਦੇ ਉਹ ਭਗਵਾਨ ਸ਼ਿਵਾਂ ਦੀ ਇੱਥੇ ਉਹ ਕਪਾਲੀ ਉਤਰੀ ਸੀ। ਉਸ ਤੋਂ ਉਪਰੰਤ ਇੱਥੇ ਕੈਰਮਾਂ ਵੇਲੇ, ਪਾਂਡਵਾਂ ਵੇਲੇ ਜੋ ਇੱਕ ਮਹਾਨ ਮਹਾਂਭਾਰਤ ਯੁੱਧ ਹੋਇਆ, ਉਹ ਯੁੱਧ ਤੋਂ ਬਾਅਦ ਇੱਥੇ ਆ ਕੇ ਪਾਂਡਵਾਂ ਨੇ ਸ਼ਸਤਰ ਧੋਤੇ। ਉਸ ਸਰੋਵਰ ਨੂੰ, ਉਸ ਤਲਾਅ ਨੂੰ ਆਪਾਂ ਰਿਣਮੋਚਨ ਕਹਿੰਦੇ ਹਾਂ। ਉਸ ਤੋਂ ਉਪਰੰਤ ਭਵਾਨੀ ਦੇ ਯੁੱਧ ਤੋਂ ਬਾਅਦ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਨੇ ਇੱਥੇ ਆ ਕੇ ਸ਼ਸਤਰ ਧੋਤੇ, ਉਹ ਜਿਸ ਤਲਾਅ ਨੂੰ ਆਪਾਂ ਰਿਣਮੋਚਨ ਜਾਂ ਕਹਿੰਦੇ ਹਾਂ। ਸੋ ਇਸ ਤਰ੍ਹਾਂ ਇਸ ਤੀਰਥ ਦੇ ਨਾਲ ਯੁੱਗਾਂ ਤੋਂ ਬਹੁਤ ਸਾਰੀਆਂ ਕਥਾਵਾਂ ਜੁੜੀਆਂ ਹੋਈਆਂ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਕਿਸ਼ਨ ਦਾਸ ਜੀ ਮਹਾਰਾਜ ਡੇਰਾ ਥੇ ਜਖੇਪਲ ਵਾਲੇ, ਉਹਨਾਂ ਦੇ ਉੱਦਮ ਉਪਰਾਲੇ ਦੇ ਨਾਲ 1990-91 ਤੋਂ ਲੈ ਕੇ ਇਸ ਜਗ੍ਹਾ ਦੇ ਉੱਤੇ ਬੜੇ ਹੀ ਉਤਸ਼ਾਹ ਦੇ ਨਾਲ ਸੰਗਤਾਂ ਜਖੇਪਲ ਤੋਂ ਮਾਈਆਂ ਬੀਬੀਆਂ ਪਹੁੰਚਦੀਆਂ ਹਨ ਅਤੇ ਬੜੇ ਹੀ ਉਤਸ਼ਾਹ ਨਾਲ ਲੰਗਰਾਂ ਦੀ ਸੇਵਾ ਚੱਲਦੀ ਹੈ। ਉਸ ਤੋਂ ਉਪਰੰਤ ਹੁਣ ਸਾਡੇ ਮੌਜੂਦਾ ਗੱਦੀ ਨਸੀਨ ਸ੍ਰੀ ਸ੍ਰੀ 108 ਬਾਬਾ ਰਤਨ ਦਾਸ ਜੀ, ਉਹਨਾਂ ਦੇ ਉਪਰਾਲੇ ਨਾਲ ਦਿਨ ਦੁੱਗਣੀ ਚਾਰ ਰਾਤ ਚੌਗੁਣੀ ਤਰੱਕੀ ਇਹ ਅਸਥਾਨ ਕਰ ਰਿਹਾ ਹੈ। ਸੋ ਇੰਨਾ ਕਹਿੰਦਾ ਹੋਇਆ ਮੈਂ ਸਾਰੀਆਂ ਸੰਗਤਾਂ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਅਵਤਾਰ ਦਿਹਾੜੇ ਦੀ ਵਧਾਈ ਦਿੰਦਾ ਹਾਂ। ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਕੀ ਜੈ।
ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਦੀ ਕਵਰੇਜ ਲਈ ਸੰਪਰਕ ਕਰੋ ਗੌਰਵ ਗਰਗ ਸ਼ੇਰਪੁਰ, ਮੋਬਾਈਲ 9417036301 ਅਤੇ 9814136301।